ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਜਵੰਦੇ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਨੌਸ਼ਹਿਰੇ ਪੰਨੂਆਂ ਦੇ ਵੀ ਇਹ ਦੋਸਤੋ ਕੋਈ ਛੇ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਇਧਰ ਕੈਰੋਂ ਲੌਕਾ ਪਿੰਡ ਵੀ ਬਿਲਕੁਲ ਲਾਗੇ ਆ, ਠੀਕ ਆ ਜੀ। ਤੇ ਗੁਰਵਿੰਦਰ ਵੀਰ ਦੇ ਘਰ ਆਏ ਆ ਦੋਸਤੋ, ਘਰੇਲੂ ਘਰ ਆ। ਪਸ਼ੂ ਜਿੰਨੇ ਵੀ ਵੀਰ ਨੇ ਰੱਖੇ ਆ ਬਿਲਕੁਲ ਘਰੇ, ਬਿਲਕੁਲ ਇੱਕ ਡੇਅਰੀ ਦਾ ਕੰਮ ਹੈ ਇਹਨਾਂ ਦਾ, ਠੀਕ ਆ ਜੀ। ਸੋ ਇੱਕ ਵੈੜ ਵੀਰ ਹੋਣੀ ਸੇਲ ਕਰਦੇ ਆ, ਠੀਕ ਆ ਜੀ। ਪਿੱਛੇ ਜੇ ਵੀ ਇੱਕ ਆਪਾਂ ਵੀਡੀਓ ਬਣਾਈ ਸੀਗੀ, ਉਹਦੇ ਵਿੱਚ ਵੀ ਇੱਕ ਵੈੜ ਵੀਰ ਉਹਨਾਂ ਨੇ ਘਰੋਂ ਸੇਲ ਕੀਤੀ ਸੀ। ਜਰਸੀ ਵੈੜ ਆ, ਦੂਜਾ ਸੂਆ ਸੂਈ ਹੈ ਤੇ ਪੰਦਰਾਂ ਕੁ ਦਿਨਾਂ ਦੀ ਇਹ ਸੂਈ ਹੈ ਤੇ ਇਸ ਵਕਤ ਵੀਰੇ ਸਤਾਰਾਂ ਅਠਾਰਾਂ ਲੀਟਰ ਹਾਜ਼ਰ ਦੁੱਧ।
ਹਾਂਜੀ ਹਾਂਜੀ, ਸਤਾਰਾਂ ਅਠਾਰਾਂ।
ਸਤਾਰਾਂ ਅਠਾਰਾਂ ਲੀਟਰ ਹੀ ਇਸ ਵਕਤ ਹਾਜ਼ਰ ਦੁੱਧ ਆ, ਠੀਕ ਆ ਜੀ। ਸੋ ਕੱਦ ਢਾਂਚਾ ਤੁਸੀਂ ਇਸ ਵੈੜ ਦਾ ਵੇਖੋ, ਪੂਰੀ ਜੰਮੀ ਪਲੀ ਆ, ਵੇਲ ਬੁਲ ਚੰਗੀ ਸਪੈਸ਼ਲ ਆ ਤੇ ਪੰਜਾਬ ਵਾਲੀ ਜਰਸੀ। ਐ ਨੂੰ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਸੋ ਕੋਈ ਪੰਦਰਾਂ ਕੁ ਦਿਨਾਂ ਦਾ ਸੂਆ, ਮਗਰ ਜਿਹੜੀ ਹੈ ਸਾਹੀਵਾਲ ਕਰਾਸ ਅੰਗ ਦੇ ਵਿੱਚ ਵੱਛੀ ਆ। ਬਾਕੀ ਚੁਆਈ ਪਸਮਾਈ ਦੀ ਬਿਲਕੁਲ ਚੰਗੀ ਵੀਰ ਦੱਸ ਰਿਹਾ, ਕੋਈ ਵੀ ਸੱਜਣ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ, ਠੀਕ ਆ ਜੀ। ਸੋ ਫੈਟ ਵੀ ਦੱਸੀ ਹੈ ਵੀਰ ਨੇ, ਕੋਈ ਪੰਜ ਜ਼ੀਰੋ ਫੈਟ ਆਉਂਦੀ ਆ। ਆਹ ਦੇਖੋ ਜੀ, ਕੋਈ ਗੱਲ ਨਹੀਂ।
ਥੋੜਾ ਡਰਦੀ ਕੈਮਰੇ ਤੋਂ।
ਸੋ ਡਿਮਾਂਡ ਇਹਦੀ ਕਿਸਾਨ ਵੀਰੋ ਸੱਤਰ ਹਜ਼ਾਰ ਆ, ਠੀਕ ਆ ਜੀ। ਸੋ ਪੈਂਹਠ ਹਜ਼ਾਰ ਲਾਸਟ ਲੈ ਦੇ ਆ, ਪੈਂਹਠ ਹਜ਼ਾਰ ਦੇ ਵਿੱਚ ਜਿਹੜੀ ਤੁਹਾਨੂੰ ਅੱਜ ਇਹ ਵੈੜ ਮਿਲ ਜੂਗੀ। ਡਿਮਾਂਡ ਸੱਤਰ ਹਜ਼ਾਰ, ਲੈਣ ਦੇਣ ਪੈਂਹਠ ਹਜ਼ਾਰ। ਸੋ ਬਾਕੀ ਥੋੜਾ ਜਿਹਾ ਤੁਹਾਨੂੰ ਨੇੜੇ ਤੋਂ ਆਪਾਂ ਥਣ ਤੁਹਾਨੂੰ ਵੀ ਵਿਖਾ ਦਿੰਨੇ ਆ। ਆਹ ਦੇਖੋ, ਬਾਕੀ ਵਿਰਲ ਵੰਡ ਚੰਗੇ ਆ, ਠੀਕ ਆ ਜੀ। ਗੈਪ ਚੌਂ ਥਣਾਂ ਦੇ ਵਿੱਚ ਬਹੁਤ ਵਧੀਆ ਤੇ ਸਾਂਭਣ ਵਾਲੀ ਵੈੜ ਆ ਕੇ ਮੇਰਾ ਭਰਾ ਕੋਈ ਜਾ ਕੇ ਚੰਗੀ ਕੇਅਰ ਕਰੋ, ਠੀਕ ਆ ਜੀ। ਕੋਈ ਵੀਹ ਬਾਈ ਬਾਈ ਲੀਟਰ ਤੱਕ ਦੁੱਧ ਨਾਰਮਲ ਚਵਾਉਣਾ ਚਾਹੀਦਾ ਵੈੜ ਨੂੰ ਤੇ ਇਸ ਵਕਤ ਜਿਹੜੀ ਅਠਾਰਾਂ ਸਤਾਰਾਂ ਲੀਟਰ ਤੇ ਚੱਲਣ ਡਈ ਆ। ਧੰਨਵਾਦ।